ਲੈ ਵੀਰੋ, ਦੋਸਤੋ, ਹੁਣ ਆਪਾਂ ਚੱਲੇ ਆ ਮੰਦਰ ਨੂੰ। ਸਰਸਵਤੀ ਮਾਂ ਦਾ ਮੰਦਰ ਆ, ਸਵਿਤਰੀ ਵੀ ਕਹਿੰਦੇ ਆ, ਸਰਸਵਤੀ ਵੀ ਕਹਿੰਦੇ ਆ। ਉਹ ਸਾਹਮਣੇ ਮੰਦਰ ਆ। ਉਚਾਈ ਤਾਂ ਇਹਦੀ ਬਹੁਤ ਹੋਊਗੀ ਦੂਰ। ਤੇ ਇੱਧਰੋਂ ਮੈਂ ਆਇਆ, ਉੱਚਾ ਰਸਤਾ ਕਿੰਨਾ ਸੀ, ਅੱਧ ਚੱਕ ਬਣਾਈ ਹੈ। ਤੇ ਇੱਧਰ ਹੁਣ ਮੈਂ ਜਾ ਰਿਹਾ। ਊਂ ਇੱਕ ਚੱਕਰ ਤਾਂ ਹੈਗਾ, ਪੌੜੀਆਂ ਵਧੀਆ ਬਣੀਆਂ, ਉੱਚਾ ਭਾਵੇਂ ਕਿੰਨਾ ਹੀ ਆ, ਉਚਾਈ ਦਾ ਡਿੱਕਾ ਨਹੀਂ ਹੁੰਦਾ। ਤੇ ਪੌੜੀਆਂ ਵੀ ਪੂਰੀਆਂ ਚੜ੍ਹੀਆਂ ਹੋਈਆਂ। ਮੰਨ ਲਓ ਚੜਾਈ ਇੰਨੀ ਹੈ, ਦੋ ਮਸ਼ੀਨਰੀਆਂ ਕਿਹੜਾ ਨਾ ਲੰਘ ਜਾਣ। ਇਹੀ ਜਿਹੜਾ ਪਹਾੜਾਂ ਦਾ ਪੱਥਰ ਹੈ, ਉਸੇ ਦੀ ਇਹ ਬਣਾਇਆ ਹੋਇਆ। ਇੱਧਰ ਜਹਾਜ਼ ਚੱਲ ਰਿਹਾ, ਐਰੋਪਲੇਨ ਆ ਜਾਂਦਾ ਪਿਆ ਨਾਈਟ ਦੀ। ਜਾਂ ਪਹਾੜਾਂ ਦੇ ਨਾਲ ਖੈਮਾ ਜਾਂਦਾ। ਆ ਰੇਤੇ ਦੇ ਟਿੱਬੇ ਆ, ਇਹ ਪਿਓਰ ਰੇਤਾ ਆ, ਰੇਤਾ ਨਹੀਂ ਮਿਲਦਾ ਕਿਤੇ। ਇੱਕ ਤਾਂ ਹੁੰਦਾ ਟਿੱਬੇ ਆਮ ਰੇਤੇ ਦੇ, ਜਿਹੜੀ ਮਿੱਟੀ ਦੇ ਹੁੰਦੇ ਆ, ਜਿਹੜਾ ਆਹ ਰੇਤਾ ਆਹ ਨਹੀਂ ਮਿਲਦਾ ਹੁੰਦਾ, ਇਹ ਟਾਵੇਂ ਜਗ੍ਹਾ ਤੇ ਮਿਲਦਾ ਰੇਤਾ ਇਹ। ਇਹਦਾ ਚੱਕਰ ਨਹੀਂ ਪਤਾ ਲੱਗਿਆ ਵੀ ਜੋ ਇੱਧਰਲੀ ਸਾਈਡ ਹੈ ਇਹ ਰੇਤੇ ਦੀ ਹੈ, ਜੋ ਇੱਧਰਲੀ ਸਾਈਡ ਉਹ ਪਹਾੜਾਂ ਦੀ ਹੈ, ਉਹ ਸਮਝ ਤੋਂ ਬਾਹਰ ਆ ਚੱਕਰ। ਜੋ ਪੁਸ਼ਕਰ ਹੈ, ਪੁਸ਼ਕਰ ਨਾ ਪਹਾੜੀ ਇਲਾਕਾ ਸਾਰਾ, ਤੇ ਪਹਾੜੀ ਇਲਾਕੇ ਦੇ ਚੱਕਰ ਦੇ ਵਿੱਚ ਨਾ ਮੈਂ ਅੱਜ ਸਵਿਤਰੀ ਮਾਤਾ ਦੇ ਮੰਦਰ ਨੂੰ ਜਾ ਰਿਹਾ ਸੀ, ਉੱਪਰ ਜਾ ਰਿਹਾ ਮੈਂ, ਤੇ ਚੱਕਰ ਐਂ ਦੇਖਿਆ ਵੀ ਇੱਧਰਲੀ ਸਾਈਡ ਰੇਤਾ ਜਮਾਂ ਰੇਗਿਸਤਾਨ ਹੀ ਆ। ਜਿਹੜਾ ਰੇਗਿਸਤਾਨੀ ਰੇਤਾ ਹੁੰਦਾ, ਇੱਕ ਤਾਂ ਹੁੰਦਾ ਊਂ ਰੇਤਾ, ਆਮ ਰੇਤਾ, ਉਹ ਪੰਜਾਬ ਦੇ ਵਿੱਚ ਤਾਂ ਹੈ ਨਹੀਂ ਇਹ ਰੇਤਾ ਜਿਹੜਾ ਇੱਥੇ ਆ। ਤੇ ਇੱਧਰਲੀ ਸਾਈਡ ਪਹਾੜ ਆ, ਨਾਲ ਨਾਲ ਲੱਗਦੇ ਬਸ ਪਹਾੜ ਤੇ ਰੇਗਿਸਤਾਨੀ ਰੇਤਾ। ਤੇ ਇਹ ਵੀ ਕੋਈ ਇਹ ਮੰਨ ਲਓ ਕਿ ਕਲਾ ਹੀ ਹੈ ਪਰਮਾਤਮਾ ਦੀ, ਨਾਲ ਜਮਾਂ ਖੈਮਾ ਤਾਂ ਰੇਤਾ ਹੋਵੇ ਤੇ ਇੱਧਰ ਪਹਾੜ ਹੋਣ।
भाई साहब, कितने की ऊंची है जगह ये अपना मंदिर की माता के?
लगभग 800 मीटर ऊंचाई है।
ऊंचाई है। ते जाने में दिक्कत आती है कुछ?
हाँ, जाने में तो क्या? रुकना पड़ता है, बीच बीच में रुकना पड़ता है।
रेस्ट करते हुए जाना पड़ता है, क्योंकि एकदम खड़ी चढ़ाई है, सीढ़ियाँ एकदम बड़ी बड़ी है, एकदम स्ट्रेट चढ़ाई आएगी 200 मीटर की तो।
एक कोई ਨਵੀਂ कला देखी है आपने? एक साइड तो है टिब्बे है, रेगिस्तान है।
हाँ।
एक साइड पहाड़ है।
हाँ।
ये उधर माता का मंदिर है, उसमें नहीं है, इधर है।
इधर इसलिए है क्योंकि वो
अरावली पर्वतमाला आ रही है ना इधर।
अरावली की पर्वतमाला आ रही है और अरावली की पर्वतमाला के उस साइड रेगिस्तान नहीं है और इस साइड रेगिस्तान है, हवाओं की वजह से।
उधर है, इधर नहीं है।
हाँ, उधर है, इधर नहीं है, ऐसा।
ਲੈ ਵੀਰੋ, ਇਹਨਾਂ ਨੇ ਤਾਂ ਭਰਾਵੋ ਬਾਹਲਾ ਦੱਸਤਾ, 800 ਮੀਟਰ ਕਹਿ ਗਏ। ਤੇ ਦੇਖੋ, ਹੋ ਸਕਦਾ ਕਿ ਕਿਵੇਂ ਮੁੜਕਾ ਜਿਹਾ ਤਾਂ ਆ ਗਿਆ। ਖੈਰ, ਆਹ ਸੀਗਾ ਹੁਣ, ਆਹ ਰੇਗਿਸਤਾਨ ਰੇਤਾ ਤੇ ਇੱਥੇ ਆ ਗਏ ਪਹਾੜ, ਉਹ ਸਾਹਮਣੇ ਪਹਾੜ ਆ ਗਿਆ ਨਾਲ। ਇਹ ਸਾਰਾ ਪਹਾੜੀ ਏਰੀਆ ਆ ਗਿਆ। ਤੇ ਮੰਦਰ ਤਾਂ ਹਜੇ ਦੂਰ ਹੀ ਪਿਆ ਉਚਾਈ ਤੇ। ਉਹ ਪਿਆ ਮੰਦਰ ਹਜੇ। ਇਹ ਤਾਂ ਮੈਂ ਵੀਡੀਓ ਬਾਹਲੀ ਲੰਮੀ ਪੈ ਜੂ ਤੇ ਮੈਂ ਥੋੜ੍ਹੀ ਕਰਕੇ ਬਣਾਉਣਾ ਕੇਰਾਂ। ਇਹ ਲਿਫਟ ਵਾਲਾ ਸਿਸਟਮ ਲੱਗਿਆ ਸਾਰਾ, ਜੇ ਕਿਸੇ ਨੇ ਚੱਲਣਾ ਹੋਵੇ ਵੀ ਕੋਈ ਉੱਪਰ ਨਹੀਂ ਜਾ ਸਕਦਾ, ਕੋਈ ਬਜ਼ੁਰਗ ਹੁੰਦਾ। ਆ ਜੋ ਹੈ ਨਾ ਬੈਠਣ ਨੂੰ ਲਿਫਟ ਲੱਗੀ ਹੈ, ਇਹ ਉੱਧਰ ਨੀਚੇ ਤੋਂ ਆਉਂਦੀ ਹੈ। ਹਜੇ ਤਾਂ ਨੀਚੇ ਵੀ ਨਹੀਂ ਦਿੰਦਾ, ਬਹੁਤ ਦੂਰ ਤੱਕ ਹੈ। ਉੱਪਰ ਜਾ ਕੇ ਤੁਹਾਨੂੰ ਦਿਖਾਵਾਂਗੇ। ਲਾਈਟ ਵੀ ਚੱਲ ਰਹੀ ਹੈ ਉੱਪਰ। ਇਹ ਦੇਖੋ, ਲਾਈਟ ਆ ਰਹੀ, ਉੱਪਰ ਜਾ ਰਹੀ ਹੈ ਸਾਰੀ ਟੋਟਲ। ਇਹ ਤੋਂ ਲਾਈਟ ਜਾ ਰਹੀ ਹੈ, ਲਾਈਟ ਕੀ ਇਹ ਤਾਰ ਜਾ ਰਹੀ ਹੈ ਬਾਹਰ। ਤੇ ਆਹ ਪਾਣੀ ਵਾਲੀ, ਵਾਟਰ ਵਾਲੀ ਪਾਈਪ ਜਾ ਰਹੀ ਉੱਪਰ। ਤੇ ਹਜੇ ਤਾਂ ਵੀ ਅੱਧ ਤੋਂ ਥੱਲੇ ਖੜ੍ਹੇ ਆ। ਤੇ ਬਾਕੀ ਪੁਜਾਰੀ ਤੋਂ ਪੁੱਛਾਂਗੇ ਕਿੰਨੀ ਉਚਾਈ ਹੈ। ਉਚਾਈ ਦੱਸਿਆ ਭਾਈ, ਕਿਤਨੀ ਹੈ?
900 सीढ़ियाँ है सर।
हैं?
900 सीढ़ियाँ है ये।
900?
सीढ़ियाँ है ये।
सीढ़ियाँ गिनती मारी पूरी? पूरी? रुक जाओ, इधर करो।
ਉਹ ਜੋ ਪਹੁੰਚਦੇ ਆ ਨਾ ਮਨੋਭਾਵਨਾ ਲਈ ਆਪਣੀ ਲਈ ਮਾਤਾ ਦੇ ਮੰਦਰ ਤੇ, ਉਹਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੁੰਦਾ। ਆ ਭਰਾ ਮੇਰਾ। ਤੇ ਬਾਈ ਜੀ, ਕਿੱਥੋਂ ਪਹੁੰਚੇ ਹੋ?
900 सीढ़ियाँ।
कौन सी जगह से पहुँचे हो?
ये
आप जगह कौन सी से पहुँचे हो?
हम कौन सी जगह?
ये भाई अपनी लंबाई का मालूम है आपको भी कितना लंबाई है इसकी?
ऊंचाई का तो कुछ पता नहीं, ऊंचाई कितनी है?
हाइट मान लो ऊंचाई कितनी है नीचे से?
900 सीढ़ियाँ है।
900 सीढ़ियाँ है।
ये सीढ़ियाँ 900 है पूरी?
900 पूरी है।
आपने गिनी है?
यस।
नीचे से लेके ऊपर तक?
ऊपर तक।
राइट।
पूरी टोटल 900?
900।
तो आप गिनती कर लिया यार, अपना श्रद्धा से आए सी, कोई मनोभावना तो पूरी होएगी, वो तो माता सुनेगी तुम्हारी, है ना?
माता जी पुकार सुनेगी वो।
हाँ, सुनेगी।
वो तो है।
भावना है माता जी की।
ਠੀਕ ਹੈ। ਆਹ ਦੇਖ ਲਓ ਪੱਥਰ ਭਰਾਵੋ ਪਹਾੜਾਂ ਦੇ, ਇੰਨੇ ਖਤਰਨਾਕ ਹੁੰਦੇ ਨੇ। ਆਹ ਦੇਖ ਲਓ, ਨਾਲੋਂ ਮੈਂ ਬਣਾਈ ਜਾਂਦਾ, ਜੇ ਇੱਕ ਗਿਰ ਗਿਆ ਕੀ ਬਣੂ ਇਹਦਾ, ਤੇ ਨੀਚੇ ਵਾਲੇ ਦਾ ਕੀ ਬਣੂ। ਆਹ ਖੋਡਾਂ ਪਈਆਂ ਹੋਈਆਂ। ਤੇ ਹਜੇ ਉੱਪਰ ਮੈਂ ਦੇਖਦਾ ਕਿੰਨਾ ਕੁ ਰਹਿ ਗਿਆ, ਇੰਨਾ ਕੁ ਰਹਿ ਗਿਆ। ਤੇ ਉਹ ਭਰਾ ਮੇਰੇ ਕੋਲੋਂ ਗਿਆ ਸੀੜੀਆਂ ਦੱਸ ਕੇ, ਸੀੜੀਆਂ ਦਾ ਮਤਲਬ ਪੌੜੀਆਂ। ਇਹ ਪੌੜੀਆਂ ਦੀ ਚੜਾਈ ਵੀ ਹੈ, ਇਸ ਤਰ੍ਹਾਂ ਚੜਾਈ ਹੈ, ਉੱਥੇ ਥੋੜ੍ਹੀ ਭੀੜੀ ਆ ਤੇ ਤਾਂ ਕਰਕੇ 900 ਸੀੜੀ ਹੈ, ਮੰਨ ਲਓ ਪੌੜੀ 900 ਪੂਰੀ ਗਿਣਤੀ ਹੈ ਇਹਦੀ। ਤੇ ਚੌੜਾਈ ਲੰਬਾਈ ਨਹੀਂ ਆਪਾਂ ਦੇਖੀ, ਤੇ ਉਸ ਹਿਸਾਬ ਨਾਲ ਹੈਗੀ 900। ਉਹ ਵੀ ਮੈਂ ਗਿਣਤੀ ਨਹੀਂ ਕਰੀ, ਉਹ ਜਿਹੜਾ ਸੇਵਕ ਸੀਗਾ ਉੱਪਰੋਂ ਆ ਰਿਹਾ ਸੀ, ਮੈਂ ਵੀਡੀਓ ਬਣਾ ਰਿਹਾ ਸੀ, ਉਹਦੇ ਤੋਂ ਪੁੱਛਿਆ। ਆਹ ਦੇਖ ਲਓ ਚੌੜੀ ਵੀ ਕਿੰਨੀ ਹੈ, ਪੌੜੀ ਵੀ ਦੇਖ ਲਓ ਇਹਦੀ, 1, 2, 3, 4, 5, 6, 7, 8, 9, 10, 10 ਪਲੇਟਾਂ ਪਾਈਆਂ ਇੰਨੀਆਂ ਨੇ ਪੀੜੀਆਂ। ਤੇ ਆਹ ਘੱਟ ਹੈ, ਆਹ ਵੀ ਘੱਟ ਹੈ। ਇਸ ਤਰ੍ਹਾਂ ਦੇਖ ਲਓ ਇਹਦੀ ਲੰਬਾਈ ਵੱਧ ਹੈ। ਤੇ ਸੇਵਕ ਉਹ ਜਿਹੜੇ ਆ ਰਹੇ ਆ ਚੰਗੀ ਹੈ। ਆ ਬੈਠੇ ਨੇ ਮੌਂਕੀ, ਇਹ ਵੀ ਆਪਣੇ ਵਿਚਾਰੇ। ਉਹ ਦੁੱਧ ਚੁੰਗ ਰਿਹਾ ਬੱਚਾ, ਛੋਟਾ ਜਿਹਾ ਬੱਚਾ ਦੁੱਧ ਚੁੰਗ ਰਿਹਾ, ਜਮਾਂ ਮੇਰੇ ਕੋਲੇ ਆ ਜਮਾਂ। ਉਹ ਦੇਖ ਚੱਕ ਕੇ ਉਧਰ ਨੂੰ ਵਗ ਗਿਆ, ਨੇੜੇ ਨਹੀਂ ਹੋਣ ਦਿੱਤਾ ਮੈਨੂੰ। ਇੱਧਰ ਉੱਪਰ ਵੀ ਬੈਠੇ ਆ। ਤੇ ਇੱਧਰ ਮੰਦਰ ਆ ਗਿਆ ਉੱਪਰ।
ਆ ਨਾਲ ਦੀ ਫੇਰ ਲੰਘ ਗਿਆ ਮੈਂ। ਬਾਕੀ ਐਂ ਨਾ ਕਿਉਂ ਭਰਾਵਾ ਲੰਬੀ ਬਣ ਗਈ ਵੀਡੀਓ। ਵੀਡੀਓ ਤਾਂ ਆਪਾਂ ਊਂ ਨਹੀਂ ਬਣਾਉਂਦੇ, ਸਾਰੀ ਟੋਟਲ ਤੁਹਾਨੂੰ ਜਾਣਕਾਰੀ ਦੱਸਾਂਗੇ ਵੀ ਫੇਰ ਹੀ ਆਪਾਂ ਨੂੰ ਫਾਇਦਾ। ਜੋ ਵੀ ਆਉਂਦੇ ਆ ਸੇਵਕ ਆਪਦੀ ਮਨੋਕਾਮਨਾ ਪੂਰੀ ਹੁੰਦੀ ਆ ਉਹਨਾਂ ਦੀ, ਫਿਰ ਰਸਤੇ 'ਚੋਂ ਨਹੀਂ ਮੁੜਦੇ। ਹਾਲਾ ਭੈਣੇ ਵੀ ਦੂਰ ਸੇ ਆਈ ਹੈ ਸਿਸਟਰ, ਇਹ ਵਿਚਾਰੀ ਰੈਸਟ ਕਰ ਰਹੀ ਹੈ ਥੋੜਾ, ਉਚਾਈ ਬਹੁਤ ਹੈ। ਤੇ ਹੱਸ ਕੇ ਰਹੇ ਆ ਭੈਣ, ਉਚਾਈ ਤਾਂ ਹੈ ਨਾ। ਹੁਣ ਮੇਰੇ ਵੱਲ ਦੇਖੋ ਤਾਂ ਮੁੜਕਾ ਤਾਂ ਮੈਨੂੰ ਵੀ ਆਇਆ ਪਿਆ।
ਬਹੁਤ ਥੱਕ ਗਏ।
ਹਾਂ, ਉਹ ਚਲੋ ਆਪਾਂ ਇਹ ਨਾ ਰਸਤੇ 'ਚ ਨਹੀਂ ਮੁੜੇ, ਮਨੋਕਾਮਨਾ ਮਾਤਾ ਪੂਰੀ ਕਰੂਗੀ ਆਪਣੀ। ਲਓ ਜੀ, ਆਪਾਂ ਮੰਦਿਰ ਦੇ ਹੁਣ ਨੇੜੇ ਪਹੁੰਚ ਗਏ ਆ। ਇਹ ਪੜ੍ਹ ਲਓ ਮੰਦਿਰ। ਜੈ ਸਵਿਤਰੀ ਮਾਤਾ ਮੰਦਿਰ। ਤੇ ਇੱਧਰ ਦੇਖ ਲਓ, ਇਹ ਜੋ ਹੈ ਨਾ ਮੌਂਕੀ, ਇਹ ਮੌਂਕੀ ਵਿਚਾਰੇ ਭੁੱਖ ਲੱਗੀ ਹੁੰਦੀ ਹੈ ਇਹਨਾਂ ਨੂੰ, ਉੱਪਰ ਆ ਜਾਂਦੇ ਆ ਵੀ ਕੋਈ ਮੱਥਾ ਟੇਕਦਾ ਤਾਂ ਕੋਈ ਖਾਣ ਨੂੰ ਲਿਆਉਂਦਾ।
बम बोले बम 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 बोले बम।
एक बार नीचे बोतल रख के फेरा।
ਉਹ ਝੰਡਾ ਲੱਗਿਆ ਸਾਹਮਣੇ, ਜੈ ਸ਼੍ਰੀ ਰਾਮ ਦਾ ਝੰਡਾ ਵੀ ਲੱਗਿਆ ਹੋਇਆ।
हाँ, इन पकड़ वाला नीचे जाते रहे नीचे।
ਫਲੈਗ। ਤੇ ਆ ਜੋ ਤੁਹਾਨੂੰ ਦਿਖਾ ਰਿਹਾ ਮੈਂ, ਇਹ ਲਿਫਟ ਲੱਗੀ ਹੋਈ ਹੈ। ਇਹ ਲਿਫਟ ਨੀਚੇ ਜਾ ਰਹੀ ਹੈ।
बात आज कर ले, यूट्यूबर है।
ਤੇ ਇੱਕ ਪਾਈਪ ਉਹ ਜਾ ਰਹੀ ਹੈ ਨਾ, ਉਹ ਪਾਈਪ ਤਾਰ ਆ ਰਹੀ ਹੈ, ਉਹ ਜੋ ਵਾਇਰ ਆ ਰਹੀ ਹੈ ਨਾ, ਉਹ ਇਹਦੀ ਬਿਜਲੀ ਕੀ ਵਾਇਰ ਆ। ਇੱਕ ਜੋ ਵਾਇਰ ਆ ਉਹ ਪਾਈਪ ਆ ਰਹੀ ਹੈ, ਉਹ ਪਾਣੀ ਕੀ, ਪਾਣੀ ਵੀ ਉੱਪਰ ਮਿਲਤਾ ਤੇ ਲਾਈਟ ਵੀ ਮਿਲਤਾ। ਤੇ ਜੋ ਨਹੀਂ ਆ ਸਕਤਾ, ਉਮਰ ਵੱਡੀ ਹੈ, ਏਜ ਵੱਡੀ ਹੈ, तो वो ਲਿਫਟ ਸੇ ਆ ਸਕਦਾ ਹੈ। ਤੇ ਜੋ ਛੋਟੀ ਉਮਰ ਦਾ ਉਹ ਲਿਫਟ ਤੇ ਨਾ ਚੜ੍ਹੇ, ਉਹ ਸ਼ਰਧਾ ਭਾਵਨਾ ਨਾਲ ਮਾਤਾ ਦੇ ਮੰਦਰ ਤੇ ਆਵੇ ਤੇ ਮਨੋਕਾਮਨਾ ਤਾਂ ਆਪੇ ਪੂਰੀ ਹੋਊਗੀ। ਬਾਕੀ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ ਉੱਪਰ ਜਾ ਕੇ ਵੀ ਕਿੰਨੀ ਕੁ ਉਚਾਈ ਆ, ਕਿੰਨੀ ਚੜਾਈ ਹੈ।
ਇਹਨੇ ਦੇਖੋ ਲੰਬਾਈ ਵਾਲੀ ਹੈ ਵੀਡੀਓ ਦੀ, ਤੇ ਵੀਡੀਓ ਸਾਰੀ ਤੁਹਾਨੂੰ ਦੱਸਾਂਗੇ। ਅੱਗੇ ਪੰਜਾਰੀ ਹੋਣਗੇ, पंजारी से पूछी जाएगी बात। एक जनरेटर भी ऊपर पड़ा है। ਇਹ ਜਨਰੇਟਰ ਆ। ਬਾਕੀ ਤੁਹਾਨੂੰ ਹੁਣ ਵਾ ਇੱਧਰ ਤਾਂ ਦਿਖ ਰਿਹਾ ਪਹਾੜ, ਤੇ ਹਜੇ ਉੱਪਰ ਜਾ ਕੇ ਮੈਂ ਦਿਖਾਊਂਗਾ ਵੀ ਕੁਛ ਦੀਂਦਾ ਹੈ ਨੀਚੇ ਕਿ ਨਹੀਂ ਦਿਖਦਾ। ਆ ਬੈਠੇ ਮੌਂਕੀ ਵਿਚਾਰੇ, ਕੀ ਕਰਨ, ਮੇਰੇ ਕੋਲ ਬੈਠੇ ਹੁਣ।
अभी तो 100 ही बचा है।
ਲੈ ਆਹ ਚੀਜ਼ ਦੇਖ ਲਓ ਬਾਈ ਜੀ, ਇਹ ਵੀ ਨਾਲ ਲੈ ਕੇ ਨਾ ਜਿਓ। ਇਹ ਗੰਦਗੀ ਤਾਂ ਲਿਖਿਆ ਨਾ, ਇੱਥੇ ਪਿਚਕਾਰੀਆਂ ਮਾਰੀ ਜਾਂਦਾ ਹਰੇਕ ਬੰਦਾ ਆ ਕੇ, ਤੇ ਕੋਈ ਜ਼ਰੂਰੀ ਨਹੀਂ ਲੈ ਕੇ ਆਉਣਾ ਨਾਲ ਇਹ। ਉਹ ਦੇਖੋ ਉੱਥੇ ਜਿੱਥੇ ਲਿਫਟ ਲੱਗੀ ਆ ਅੰਦਰ, ਪ੍ਰੈਸ਼ ਆਹ ਤੇਰਾ ਉੱਪਰ ਜਾਣ ਨੂੰ, ਤੇ ਉੱਥੇ ਬਾਂਦਰ ਹੀ ਖੇਡੀ ਜਾਂਦੇ ਅੰਦਰ। ਇੱਥੇ ਤਾਂ ਧੁੱਪ ਬਹੁਤ ਜ਼ਿਆਦਾ ਹੋ ਗਈ, ਮੈਨੂੰ ਲੱਗਦਾ ਸੂਰਜ ਵੀ ਨੇੜੇ ਹੀ ਆ ਗਿਆ ਲੱਗਦਾ। ਧੁੱਪ ਵੀ ਕਰੜੀ ਹੈ ਤੇ ਸੂਰਜ ਵੀ ਨੇੜੇ ਆ ਗਿਆ। ਉਹ ਬੱਚਾ ਦੇਖੋ ਛੋਟਾ ਜਿਹਾ, ਜਿਵੇਂ ਅੱਜ ਹੀ ਜਨਮ ਲਿਆ ਹੁੰਦਾ ਬੱਚੇ ਨੇ, ਚੂੰ ਚੂੰ ਕਰ ਰਿਹਾ। ਆਵਾਜ਼ ਤੁਹਾਨੂੰ ਸੁਣ ਰਹੀ ਹੋਈ। ਆ ਲਓ ਵੀਰੋ, ਮੰਦਰ ਦੇ ਉੱਪਰ ਆ ਗਏ ਆਪਾਂ ਹੁਣ। ਆਹ ਦੇਖ ਲਓ, ਕਰ ਦੋ ਦਰਸ਼ਨ ਪਹਿਲਾਂ ਝੰਡੇ ਦੇ, ਫਲੈਗ ਦੇ। ਜੈ ਮਾਤਾ ਦੀ ਲਿਖਿਆ। ਬਾਕੀ ਤੁਹਾਨੂੰ ਦਿਖਾਉਣੇ ਨੀਚੇ ਹੁਣ ਬਿਜਲੀ ਉੱਪਰ ਆ ਗਈ ਆ, ਬਾਹਰ ਆ ਗਈ, ਤਾਰ ਦਿਖ ਰਹੀ ਹੈ ਜੋ, ਤੇ ਉਹ ਲਿਫਟ ਦਿਖ ਰਹੀ ਹੈ। ਤੇ ਉਹ ਨੀਚੇ ਦਿਖ ਰਿਹਾ ਤੁਹਾਨੂੰ, ਇਹ ਦਿਖ ਰਿਹਾ ਪੁਸ਼ਕਰ। ਇਹ ਪੁਸ਼ਕਰ ਆ ਸਾਰਾ।
ਉਹ ਘਾਟ ਦਿਖ ਰਹੀ ਹੈ, ਘਾਟ, ਜਿੱਥੇ ਇਸ਼ਨਾਨ ਕਰਦੇ ਆ ਕੇ ਯਾਤਰੀ, ਘਾਟ ਬਣੀ ਹੋਈ ਆ। ਤੇ ਆ ਗਏ ਨਾਲ ਪਹਾੜ ਪਰਬਤ। ਉਧਰ ਦੀ ਆਪਾਂ ਮਾਤਾ ਦੇ ਮੰਦਰ ਤੇ ਗਏ ਸੀ ਤੇ ਉਧਰ ਵੀ ਤੁਹਾਨੂੰ ਪਹਾੜ ਦਿਖਾਏ ਸੀ। ਤੇ ਇਹਦੀ ਉਚਾਈ ਥੋੜ੍ਹੀ ਜ਼ਿਆਦਾ। ਇਹ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਮੈਂ। ਇੱਧਰ ਵੀ ਬਿਜਲੀ ਦੀਆਂ ਤਾਰਾਂ ਆ ਰਹੀਆਂ ਤੇ ਉਹ ਪਾਣੀ ਵਾਲੀ ਪਾਈਪ ਜਾ ਰਹੀ ਹੈ। ਤੇ ਇੱਧਰ ਦਾ ਦ੍ਰਿਸ਼ ਇੱਧਰ ਦੀ ਦਿਖਾ ਦਿੰਦਾ ਤੁਹਾਨੂੰ। ਲੈ ਭਰਾਵੋ, ਮੰਦਰ ਦੀ ਵੀਡੀਓ ਤੁਹਾਨੂੰ ਦਿਖਾ ਦਿੰਦਾ ਮੈਂ ਤੇ ਆਪਾਂ ਸਾਰੀ ਦਿਖਾ ਦਾਂਗੇ, ਪਰ ਨਾ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ। ਸਵਿਤਰੀ ਮਾਤਾ ਦੇ ਮੰਦਰ ਦਾ ਆਪਾਂ ਨੂੰ ਪਤਾ, ਤੇ ਆਹ ਤਸਵੀਰ ਦਾ ਨਹੀਂ ਪਤਾ ਕਾਹਦੀ ਲੱਗੀ ਹੈ, ਤੇ ਮੂਰਤੀ ਤਾਂ ਮਾਤਾ ਦੀ ਹੈਗੀ ਆ। ਤੇ ਜੋ ਇੱਥੇ ਆਉਂਦੇ ਚੜਾਉਣ, ਗੁੱਟ ਚੜਾਉਂਦੇ ਆ ਖੋਪੇ ਦੇ। ਆਹ ਬਿੱਲੀ ਪਈ ਆ। ਇੱਧਰ ਵੀ ਸੀੜ੍ਹੀ ਚੜ੍ਹਤੀ ਉੱਪਰ ਪੌੜੀਆਂ, ਉੱਪਰ ਪੌੜੀਆਂ ਚੜ੍ਹ ਕੇ ਇੱਥੇ।
ਜਿਹਨੇ ਮੱਥਾ ਟੇਕਣ ਆਉਣਾ ਤੇ ਆ ਇੱਥੇ ਗੁੱਟ ਚੜ੍ਹਦੇ ਨੇ, ਗੁੱਟ ਲੈ ਸਕਦਾ। ਬਾਕੀ ਆ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਪਈ ਹੈ। ਆਹ ਚੀਜ਼ਾਂ ਆਪਣੇ ਪਾਉਣ ਨੂੰ ਲੈ ਸਕਦੇ ਹੋ, ਕੋਈ ਫੋਟੋ ਲੈਣੀ, ਮੂਰਤੀ ਲੈਣੀ ਹੈ, ਉਹ ਵੀ ਲੈ ਸਕਦੇ ਹੋ। ਇਹ ਇੱਥੇ ਗੁੱਟ ਚੜ੍ਹਦਾ। ਤੇ ਪ੍ਰਸ਼ਾਦ ਲੈਣਾ, ਪ੍ਰਸ਼ਾਦ ਲਓ ਇੱਥੋਂ। ਉਹ ਜੋ ਮੈਂ ਟੋਕਰੀ ਦਿਖਾਈ ਹੈ ਨਾ, ਉਹ ਪਈ ਆ ਚੀਜ਼ਾਂ। 100 ਰੁਪਏ ਦੀ ਟੋਕਰੀ ਮਿਲਦੀ ਹੈ ਮੱਥਾ ਟੇਕਣ ਨੂੰ। ਜੇ ਕਿਸੇ ਨੇ ਅੰਗੀਠੀ ਜਾਂ ਕੋਈ ਵੀ ਚੀਜ਼ ਪਾਉਣ ਵਾਸਤੇ ਲਿਆਣੀ, ਮੈਂ ਮਾਤਾ ਦੇ ਮੰਦਰ ਤੋਂ ਲੈ ਕੇ ਆਇਆ, ਵੀ ਮਾਤਾ ਦੇ ਮੰਦਰ ਤੋਂ ਲਿਆ ਕੇ ਪਾ ਸਕਦੇ ਹੋ। ਜਿਹੜੀਆਂ ਮੈਂ ਚੀਜ਼ਾਂ ਦਿਖਾਤੀਆਂ, ਕੋਈ ਚੂੜੀਆਂ, ਕੋਈ ਕਿਵੇਂ ਵੀ ਆ ਪ੍ਰਸ਼ਾਦ। ਤੇ ਬਾਕੀ ਹੁਣ ਤੁਹਾਨੂੰ ਦੱਸ ਦਿੰਦਾ ਮੈਂ, ਇਹਨਾਂ ਤੋਂ ਮੈਂ ਪੁਜਾਰੀ ਸਾਹਿਬ ਤੋਂ ਪੁੱਛਿਆ, ਉਹ ਕਹਿੰਦਾ 750 ਫੁੱਟ ਇਹਦੀ ਹੈਗੀ ਆ ਉਚਾਈ। ਉਹ ਦੇਖੋ ਹੁਣ ਚੱਲ ਰਿਹਾ ਉਹ, ਆਹ ਚੱਲ ਰਹੀ ਆ ਲਿਫਟ, ਘੁੰਮ ਰਹੀ ਹੈ ਬਿਲਕੁਲ। ਉਹ ਕੋਈ ਨੀਚੇ ਜਾ ਰਿਹਾ। ਉਹ ਇੱਕ ਆ ਰਹੀ ਹੈ ਤੇ ਬਾਕੀ ਨੀਚੇ ਜਾ ਰਹੀ ਹੈ। ਤੇ ਬਾਕੀ ਤੁਸੀਂ ਨੀਚੇ ਦੇਖੀ ਜਾਓ। ਉਹ ਨੀਚੇ ਸੇ ਆ ਰਹੇ ਹੈ ਮੱਥਾ ਟੇਕਣ ਵਾਲੇ ਸ਼ਰਧਾਲੂ।
ਉਹ ਟਿੱਬਾ ਦਿਖ ਰਿਹਾ ਸਾਨੂੰ ਰੇਤੇ ਵਾਲਾ ਰੇਗਿਸਤਾਨ, ਤੇ ਇੱਧਰ ਪਹਾੜ ਦਿਖ ਰਿਹਾ ਤੇ ਇੱਧਰਲੀ ਸਾਈਡ ਵੀ ਪਹਾੜ ਦਿਖ ਰਿਹਾ। ਆ ਉੱਪਰ ਚੜ੍ਹੇ ਬਿਲਕੁਲ ਲਿਫਟ। ਇੱਥੇ ਰੁਕੇਗੀ ਲਿਫਟ। ਉਹ ਸਾਹਮਣੇ ਸੀੜ੍ਹੀ ਲੱਗੀ ਹੈ, ਪੌੜੀਆਂ ਦੇ ਉੱਪਰ ਦੀ ਚੜ੍ਹਿਆ ਜਾਂਦਾ। ਇਹ ਰੂਮ ਦੇ ਅੰਦਰ ਜਾ ਕੇ ਇੱਧਰ ਇਹਦੀ ਬੈਕ ਸਾਈਡ ਦਿਖ ਰਹੀ ਆ। ਇਹ ਜ਼ੂਮ ਕਰਕੇ ਥੋੜ੍ਹਾ ਦਿਖ ਰਿਹਾ। ਇਹ ਬੈਠੇ ਮੌਂਕੀ ਗੇਟ ਦੇ ਉੱਪਰ ਜਮਾਂ। ਲੈ ਹੁਣ ਆਪਾਂ ਦੱਸ ਦਈਏ ਵੀ ਜੋ ਸਵਿਤਰੀ ਮਾਤਾ ਦੇ ਮੰਦਰ 'ਤੇ ਆਉਂਦਾ, ਸਰਸਵਤੀ ਮਾਤਾ ਦੇ, ਤੇ ਜੋ ਵੀ ਸ਼ਰਧਾਲੂ ਆਉਂਦੇ ਨੇ ਇਹਨਾਂ ਦੇ ਖਾਣ ਨੂੰ ਜ਼ਰੂਰ ਕੁਛ ਲੈ ਕੇ ਆਇਆ ਕਰੋ। ਇਹ ਮੌਂਕੀ ਵਿਚਾਰੇ ਭੁੱਖੇ ਰਹਿੰਦੇ ਨੇ, ਛੋਟੇ ਬੱਚੇ ਆ। ਤੇ ਹੁਣ ਜਾਣਕਾਰੀ ਆਪਾਂ ਤਾਂ ਦਿੰਦੇ ਆ ਨਾ, ਹੁਣ ਮੈਨੂੰ ਵੀ ਪਤਾ ਨਹੀਂ ਸੀ ਵੀ ਇੱਥੇ ਬਾਂਦਰ ਆ, ਮੌਂਕੀ ਵੀ ਰਹਿੰਦੇ ਨੇ।
ਤੇ ਤਾਂ ਕਰਕੇ ਹੁਣ ਆਪਾਂ ਦਿੰਦੇ ਹਾਂ ਜਾਣਕਾਰੀ। ਜਿੰਨੇ ਵੀ ਸ਼ਰਧਾਲੂ ਆਉਂਦੇ ਨੇ, ਸ਼ਰਧਾਲੂ ਇਹਨਾਂ ਦੇ ਖਾਣ ਲਈ ਜ਼ਰੂਰ ਕੁਛ ਲੈ ਕੇ ਆਉਣ ਉੱਪਰ, ਤੇ ਇੱਕ ਆਪਦੇ ਪੀਣ ਲਈ ਪਾਣੀ ਦੀ ਬੋਤਲ ਜ਼ਰੂਰ ਲੈ ਕੇ ਆਉਣ। ਇਹ ਸੀ ਸਾਰੀ ਬਣੀ ਹੋਈ। ਇੱਥੇ ਉਤਾਰਿਆ ਜਾਂਦਾ ਤੇ ਇੱਥੋਂ ਚੜ੍ਹਾਇਆ ਜਾਂਦਾ। ਇਹ ਇੱਥੇ ਤਾਂ ਹੁਣ ਬਾਂਦਰ ਹੀ ਬੈਠੇ ਨੇ, ਜਿਵੇਂ ਕਹਿੰਦੇ ਬਾਂਦਰਾਂ ਨੇ ਕਬਜ਼ਾ ਕਰ ਰੱਖਿਆ। ਮਾਤਾ ਦੇ ਮੰਦਰ ਦੇ ਅੱਧ ਦੇ ਵਿੱਚ ਆਹ ਟੈਂਕੀ ਪਾਣੀ ਵਾਲੀ ਬਣੀ ਹੋਈ ਆ। ਇੱਧਰ ਟੂਟੀ ਲੱਗੀ ਆ ਕੋਈ ਪੀਣ ਵਾਸਤੇ, ਪੈਰ ਹੱਥ ਧੋਣ ਵਾਸਤੇ। ਆਹ ਦੇਖ ਲਓ, ਅੱਧ ਹੈ, ਅੱਧ ਦੇ ਵਿੱਚ। ਤੇ ਆਹ ਦੇਖ ਲਓ, ਇਹਦੇ ਵਿੱਚ ਮੋਟਰ ਲੱਗੀ ਹੋਊ, ਮੀਟਰ ਲੱਗਿਆ ਵਾ। ਲੈ ਮੀਟਰ ਵੀ ਚੱਲੀ ਜਾਂਦਾ। ਇਹ ਬਿਜਲੀ ਵਾਲੇ ਖੰਭੇ ਦਿਖ ਰਹੇ ਆ।